ਤਨ ਮਮ ਸ੍ਰੀ ਵਾਹੇ ਗੁਰੂ ਸਾਹਿਬ ਜੀ ਸੋਰਠ ਹੱਲਾ ਤਿੱਜਾ ਘਰ ਪਹਿਲਾ ਤੇ ਤੁਕੇ ਇਕ ਤਾਂ ਉਹੰਕਾਰ ਸੱਤ ਗੁਰ ਪ੍ਰਸਾਦੈ ਭਗਤਾ ਦੀ ਸਦਾ ਤੂੰ ਰੱਖਦਾ ਹਾਰ ਜੀਓ ਤੋਰ ਤੂੰ ਰੱਖ ਮਾਰੇ ਪਚਾਇ ਗੁਰ ਮੁਖਾ ਨੋ ਪਰ ਤੀਤ ਹ ਹਾਰੇ ਜੀਓ ਮਨ ਮੁਖ ਪਰਮੈ ਪੁਲਾਇਆ ਭਗਤਾ ਦੀ ਸਦਾ ਤੂ ਰੱਖਦਾ ਹਾਰ ਜੀਓ ਤੋਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਾਨ ਤੁਦ ਰੱਖੇ ਲਏ ਹਰ ਜੀਓ ਹਰਣ ਆਖਸੋ ਮਾਰੇ ਪਚਾਇ ਗੋ ਰ ਮੁਖਾ ਨੋ ਪਰ ਤੀਤ ਹ ਹਰ ਜੀਓ ਮਨ ਮੁਖ ਪਰਮ ਪੁਲਾਇਆ ਹਾਰੇ ਜੀ ਏਹ ਤੇਰੀ ਵਡਿਆਈ ਭਗਤ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਇ ਰਹਾ ਭਗਤਾਂ ਨੂੰ ਜਮ ਜੋ ਹੈ ਨ ਸੱਕਾ ਕਾਲੁ ਨ ਨੇੜਾ ਜਾਈ ਕੇਵਲ ਰਾਮ ਨਾਮ ਮਾਨ ਵਸਿਆ ਨਾਮੇ ਹੀ ਮੁਕਤ ਪਾਏ ਰਿੱਤ ਸਿੱਧ ਸਭ ਭਗਤਾਂ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ ਮਨ ਮੁਖ ਨੋ ਪਰਤੀਤ ਨ ਆਵੀ ਅੰਤਰ ਲੋਭ ਸੁਆਉ ਗੁਰਮੁਖ ਹਿਰਦਾ ਸਬਦ ਨ ਤੇ ਦੇਉ ਹਾਰੇ ਨਾਮ ਨ ਲਗਾ ਪਾਓ ਕੂੜ ਕਪਟ ਪਾਜ ਲਹਜਾਸੀ ਮਨ ਮੁਖ ਫੀਕਾ ਅਲਾਓ ਭਗਤਾ ਵਿੱਚ ਆਪੇ ਵਰਤਦਾ ਪ੍ਰਭ ਜੀ ਭਗਤੀ ਹੋ ਤੂਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਇਕੋ ਪੁਰਖ ਵਿਦਾਤਾ ਹੋ ਮਾਰੇ ਮਨਸ ਮਨ ਹੈ ਸਮਾਨੀ ਗੁਰ ਕੈ ਸਬਦਿ ਪਛਾਤਾ ਅਚਿੰਤ ਕੰਮ ਜਿਨ ਹਾਰੇ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਾਰਾ ਕੁਨਾ ਕੀ ਰਿਸ ਕਰੇ ਸੋ ਵਿਗੁਚਾ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨਾ ਨਾ ਪਾਇਆ ਮਨ ਮੁਖ ਭਉ ਕੇ ਮੁਏ ਬਿਲ ਲਾਈ ਆਵਹਿ ਜਾਵਹਿ ਠੋਰ ਨ ਪਾਵਹਿ ਦੁਖ ਮੈਂ ਹੈ ਦੁਖ ਸਮਾਈ ਗੋਰਾ ਮੁਖ ਹੋਵਾ ਸੁ ਅੰਮ੍ਰਿਤ ਪੀਵਾ ਏ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮ ਨ ਛੋਡਾ ਜੇ ਅਨੇਕ ਕੰਮ ਕਰ ਅਤਕਾਈ ਵੇਦ ਪੜ੍ਹੇ ਤੈਵਾਦ ਵਖਾਣ ਹੈ ਬੇਨਹਾਰੇ ਪਾਤ ਗਵਾਈ ਸ ਸਤ ਗੁਰ ਸਾਚੀ ਜਿਸ ਬਾਣੀ ਪਾਜ ਛੁਟ ਹੈ ਗੁਰ ਸਰਣਾਈ ਜਿਨ ਹਾਰੇ ਮਾਨ ਵਸਿਆ ਸੇਬਾਰੇ ਸਾਚੀ ਦਾਰੇ ਸੱਚ ਸੱਚਿਆਰਾ ਉਹਨਾਂ ਦੀ ਸੋਪਾ ਜੋਗ ਜੋਗੇ ਹੋਈ ਕੋ ਔਰ ਤਾਰਾ ਜੇਨ ਹਾਰੇ ਮਾਨੇ ਵਸਿਆ ਸੇ ਦਾਰੇ ਸੱਚੇ ਦਾਰੇ ਸਾਚਾ ਸਚਿਆਰਾ ਉਨਨਾ ਦੀ ਸੋਬਾ ਜੋ ਕੇ ਜੋ ਕੇ ਹੋਈ ਕੋਏ ਨ ਮੇਟਣ ਹਾਰ ਨਾਨਕ ਤਿੰਨ ਕਾ ਸਤ ਬਲਿਹਾਰਾ जिन हारे रखिया ओरे तारा वाहे गुरु जी का खालसा गुरु जी की फतेह सोरठ महला तीजा कर ਉਹ ਓੰਕਾਰ ਸਤ ਗੁਰ ਪ੍ਰਸਾਦ ਭਗਤਾਂ ਦੀ ਸਦਾ ਤੂੰ ਰੱਖਦਾ ਹਾਰੇ ਜੀਓ ਤੋਰ ਤੂੰ ਰੱਖਦਾ ਆਇਆ ਪ੍ਰਹੇਲਾਦ ਜਾਨ ਤੁਧ ਰਾਖੇ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇਆ ਗੁਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨਮੁਖ ਭਰਮ ਭੁਲਾਇਆ